ਲੋਕਾਂ ਨੂੰ ਪੰਜਾਬ ਦੀ ਸਰਕਾਰ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸ਼ਗੂਫੇ ਛੱਡ ਰਹੇ ਆ ਤੇ ਬੇਵਕੂਫ ਬਣਾ ਰਹੇ। ਬਾਈ ਇਲੈਕਸ਼ਨ ਆਇਆ ਜਲੰਧਰ ਦਾ ਤੇ ਮਾਨ ਸਾਹਿਬ ਨੇ ਜਲੰਧਰ ਘਰ ਲੈ ਲਿਆ, ਉੱਥੇ ਰਹੇ ਇਲੈਕਸ਼ਨ ਇਲੈਕਸ਼ਨ ਤੇ ਇਹ ਵਾਅਦਾ ਕੀਤਾ ਗਿਆ ਕਿ ਮੈਂ ਇੱਥੇ ਰਿਹਾ ਕਰਾਂਗਾ। ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ, ਮਾਨ ਸਾਹਿਬ ਤੁਸੀਂ ਇੱਥੇ ਰਹਿ ਨਹੀਂ ਸਕਣਾ, ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ, ਕਿੱਦਾਂ ਨਿਭਾਓਗੇ ਇੱਥੇ ਰਹਿ ਕੇ? ਹੁਣ ਤੁਹਾਡੇ ਸਾਹਮਣੇ ਉਹ ਘਰ ਜਿਸ ਦਿਨ ਦੇ ਚੁਣਾਵ ਜਿੱਤੇ, ਨਤੀਜਾ ਆਇਆ, ਉਹ ਘਰ ਬੰਦ ਪਿਆ। ਜੇ ਖੁੱਲ੍ਹਾ ਤਾਂ ਦੱਸ ਦਿਓ। ਹੁਣ ਪਤਾ ਲੱਗਿਆ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਘਰ ਜਿਹੜਾ ਕਮਿਸ਼ਨਰ ਦੇ ਜਿਹੜਾ ਕੋਈ ਬੈਂਗਲੋ ਜਾਂ ਉਹਦਾ ਘਰ ਸੀਗਾ, ਉੱਥੇ ਉਹਨਾਂ ਨੇ ਕਿਹਾ ਵੀ ਮੈਂ ਘਰ ਇੱਥੇ ਤਬਦੀਲ ਕਰ ਲਾਂਗਾ। ਪਹਿਲੀ ਗੱਲ ਤਾਂ ਉਹ ਭਲੇ ਮਾਨਸ ਦਾ ਜਿਹੜਾ ਉੱਥੇ ਕਮਿਸ਼ਨਰ ਲੱਗਿਆ, ਉਹਦਾ ਵੀ ਕੰਮਕਾਜ ਸਾਰਾ ਖਰਾਬ ਹੋ ਜਾਏਗਾ ਵੀ ਉਹਨਾਂ ਦੇ ਉਹਦੇ ਘਰ ਦੇ ਵਿੱਚ ਆਪਦਾ ਇਹ ਰੈਜ਼ੀਡੈਂਸ ਬਣਾ ਲੈਣਗੇ। ਫਿਰ ਮੈਂ ਇਹ ਸਵਾਲ, ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਦੋ ਦਿਨ ਹਫ਼ਤੇ ਚੋਂ, ਦੋ ਦਿਨ ਹੀ ਕਿਹਾ ਕਿ ਮਹੀਨੇ ਚੋਂ ਦੋ ਦਿਨ ਗਿਆ? ਮੈਂ ਤੁਹਾਨੂੰ ਪੁੱਛ, ਹਫ਼ਤੇ ਚੋਂ ਦੋ ਦਿਨ। ਹੁਣ ਹਫ਼ਤੇ ਚੋਂ ਦੋ ਦਿਨ ਉਹ ਜਲੰਧਰ ਲਾਇਆ ਕਰਨਗੇ, ਐਜ਼ ਹੀ ਸੈਡ। ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ ਜੇ ਲਾਇਆ ਕਰਨ, ਪਰ ਇਸ ਤੋਂ ਬਾਅਦ ਡੇਰਾ ਬਾਬਾ ਨਾਨਕ ਇਲੈਕਸ਼ਨ ਹੈ, ਇਸ ਤੋਂ ਬਾਅਦ ਗਿੱਦੜਬਾਹੇ ਇਲੈਕਸ਼ਨ ਹੈ, ਇਸ ਤੋਂ ਬਾਅਦ ਬਰਨਾਲੇ ਇਲੈਕਸ਼ਨ ਹੈ, ਚੱਬੇਵਾਲ ਇਲੈਕਸ਼ਨ ਹੈ। ਉਹ ਜੇ ਸਾਰੀਆਂ ਜਗ੍ਹਾ ਤੇ ਹੁਣ ਚਾਰ ਘਰ ਹੋਰ ਲੈਣੇ ਪੈਣੇ ਹੈ, ਫਿਰ ਚਾਰੇ ਉਹਨਾਂ ਜਗ੍ਹਾ ਤੇ ਦੋ ਦੋ ਦਿਨ ਅਗਰ ਲਾਉਣਗੇ ਤਾਂ ਮਾਨ ਸਾਹਿਬ ਤਾਂ ਇਹਨਾਂ ਪੰਜ ਹਲਕਿਆਂ 'ਚ ਹੀ ਰਹਿ ਜਾਣਗੇ। ਕਹਿੰਦੇ ਮੈਂ ਇੱਕ ਮਾਲਵਾ ਨਹਿਰ ਬਣਾਉਣ ਜਾ ਰਿਹਾ ਹਾਂ। ਟੈਕਨੀਕਲ ਤਾਂ ਇਹ ਪਿਛਲੀਆਂ ਸਰਕਾਰਾਂ ਦੁਆਰਾ ਇਹਦੇ ਤੇ ਸਰਵੇ ਕਰਾਇਆ ਗਿਆ ਸੀ ਤੇ ਟੈਕਨੀਕਲੀ ਉਹਨਾਂ ਨੇ ਇਹਨੂੰ ਫੇਲ ਕਰਤਾ ਸੀ, ਕਿਉਂਕਿ ਤੇ ਸੋਸ਼ਲ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਦਰਖਤ ਦੁਖਤ ਬਹੁਤ ਕੱਟੇ ਜਾਣੇ। ਮੈਂ ਤੁਹਾਨੂੰ ਕਿਹਾ ਐਨਵਾਇਰਮੈਂਟ ਦੀ ਗੱਲ ਕਰੀਏ, ਉਹਦੇ ਤੇ ਵੀ ਉਹਨਾਂ ਨੇ ਕਿਹਾ ਵੀ ਇਹ ਇਹ ਠੀਕ ਨਹੀਂ ਹੋਏਗਾ। ਜਿੱਥੇ ਇਹ ਨਹਿਰ ਸ਼ੁਰੂ ਹੋਣੀ ਹੈ, ਇਹਨੂੰ ਕਹਿੰਦੇ ਆ ਹਰੀਕੇ ਬੈਰਾਜ, ਉੱਥੇ ਉਹ ਨੀਵਾਂ ਹੈ ਧਰਤੀ ਤੋਂ, ਉੱਥੇ ਸਾਨੂੰ ਲਿਫਟ ਕਰਕੇ ਪਾਣੀ ਹੈ ਜਿਹੜਾ ਉਹ ਇਸ ਨਹਿਰ 'ਚ ਲਿਫਟ ਕਰਕੇ ਪਾਉਣਾ ਪੈਣਾ ਹੈ। ਆਟੋਮੈਟਿਕਲੀ ਨਹੀਂ ਪਾਣੀ ਉੱਥੇ ਆਉਣਾ, ਉਹ ਉੱਥੋਂ ਲਿਫਟ ਕਰਨਾ ਪੈਣਾ, ਫੇਰ ਪਾਣੀ ਪਾਉਣਾ ਪੈਣਾ। ਫਿਰ ਇਸ ਤੋਂ ਬਾਅਦ ਨਹਿਰ ਗਿੱਦੜਬਾਹਾ ਇਲਾਕੇ ਵਿੱਚ ਪਹੁੰਚੇਗੀ ਤੇ ਧਰਤੀ ਹੈ ਜਿਹੜੀ ਉੱਥੇ ਫਿਰ ਜਿਹੜਾ ਲੈਵਲ ਧਰਤੀ ਤੋਂ ਥੱਲੇ ਹੈ, ਉੱਥੇ ਫਿਰ ਪਾਣੀ ਸਾਨੂੰ ਜਿਹੜੇ ਲਿਫਟ ਕਰਨਾ ਪੈਣਾ ਹੈ। ਅਗਰ ਤੁਸੀਂ ਬਾਈ ਬਲਾਕਾਂ ਦੇ ਵਿੱਚ ਪਾਣੀ ਪਹੁੰਚਾਉਣਾ ਹੈ ਤੇ ਦੁਬਾਰਾ ਫਿਰ ਉੱਥੋਂ ਪਾਣੀ ਲਿਫਟ ਕਰਨਾ ਪੈਣਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਪਾਣੀ ਕਿਵੇਂ ਪਹੁੰਚੇਗਾ? ਟੈਕਨੀਕਲ ਪਹਿਲਾਂ ਫੇਲ ਕੀਤਾ ਹੋਇਆ, ਇਹ ਕਿਵੇਂ ਪਹੁੰਚਾਉਣਗੇ, ਇਹ ਕੁਐਸਚਨ ਮਾਰਕ ਹੈ। ਇਹ ਚਿੰਤਾ ਦਾ ਵਿਸ਼ਾ ਹੈ, ਇਹ ਪੜਤਾਲ ਦਾ ਵਿਸ਼ਾ ਹੈ।